ਬਰਨਾਲਾ ਦੇ ਸੇਖਾ ਰੋਡ ਤੇ ਵੱਧ ਰਹੀਆਂ ਵਾਰਦਾਤਾਂ ਨੂੰ ਮੱਦੇਨਜ਼ਰ ਬਰਨਾਲਾ ਦੇ ਐਸਐਸਪੀ ਸੰਦੀਪ ਗੋਇਲ ਨੇ ਲਗਵਾਏ ਸੇਖਾ ਰੋਡ ਉੱਤੇ CCTV camera. Prime 18 news ਲਈ ਚੇਤਨ ਗਰਗ ਦੀ ਬਰਨਾਲਾ ਤੋਂ ਵਿਸ਼ੇਸ਼ ਰਿਪੋਰਟ। ਧੰਨਵਾਦ।
ਕਰੂੰਗਾ ਵੀ ਜਿੱਥੇ ਜਿੱਥੇ ਵੀ ਸਾਨੂੰ ਜਿਹੜਾ ਹੈਗਾ, ਜਿੰਨਾ ਕੁ ਵੀ ਹੈਗਾ ਕੈਮਰੇ ਲਵਾਉਣ 'ਚ ਸਹਿਯੋਗ ਦੀ ਲੋੜ ਹੈਗੀ ਆ, ਤੇ ਸਾਨੂੰ ਵੱਧ ਤੋਂ ਵੱਧ ਇਹ ਕੀਤਾ ਜਾਵੇ ਤਾਂ ਕਿ ਅਸੀਂ ਇਸ ਮੁਹੱਲੇ ਨੂੰ, ਜੋ ਕਿ ਕ੍ਰਾਈਮ ਪੱਖੋਂ ਬਦਨਾਮ ਆ, ਇੱਕ ਸੁਰੱਖਿਅਤ ਮੁਹੱਲਾ ਐਲਾਨ ਕਰ ਸਕੀਏ।
ਇਸ ਤੋਂ ਇਲਾਵਾ ਜੀ ਕਈ ਹੋਰ ਵੀ ਕਿਸੇ ਏਰੀਏ ਦੇ ਵਿੱਚ ਕੈਮਰੇ ਲਵਾਏ ਨੇ ਜਾਂ ਸਿਰਫ ਸੇਖਾ ਰੋਡ ਦੇ ਇਸ ਏਰੀਏ 'ਚ ਹੀ ਕੈਮਰੇ ਲਗਾਏ ਗਏ ਨੇ?
ਨਹੀਂ, ਸਾਰੇ ਏਰੀਏ 'ਚ ਸਾਡੇ ਲੱਗ ਰਹੇ ਨੇ। ਆਸਥਾ ਕਲੋਨੀ ਦੇ ਸਾਹਮਣੇ ਅਸੀਂ ਤਿੰਨ ਕੈਮਰੇ ਲਵਾ ਰਹੇ ਹਾਂ। ਗ੍ਰੀਨ ਐਵਨਿਊ ਦੇ ਸਾਹਮਣੇ ਅਸੀਂ ਉਹ ਦੋ ਕੈਮਰੇ ਲਗਵਾ ਚੁੱਕੇ ਹਾਂ ਆਲਰੇਡੀ। ਨਾਨਕਸਰ ਚੌਂਕ ਦੇ ਵਿੱਚ ਅਸੀਂ ਲਗਵਾ ਚੁੱਕੇ ਹਾਂ। ਇਸ ਤੋਂ ਇਲਾਵਾ ਬਠਿੰਡਾ ਬਾਈਪਾਸ ਤੇ ਅਸੀਂ ਤਿੰਨ ਕੈਮਰੇ ਲਗਵਾ ਚੁੱਕੇ ਹਾਂ। ਤੇ ਹੋਰ ਵੀ ਮੈਂ ਉਹ ਆਪਣੇ ਸ਼ਿਵ ਮੰਦਿਰ ਹੈ ਕੱਸੀ ਦੇ ਉੱਪਰ, ਧਨੌਲਾ ਰੋਡ ਦੇ ਉੱਪਰ, ਉਹ ਵੀ ਸੈਂਸਿਟਿਵ ਪੁਆਇੰਟ ਸਾਡਾ ਹੈਗਾ, ਉੱਥੇ ਵੀ ਅਸੀਂ ਆਹ ਹਫਤੇ ਦੇ ਵਿੱਚ ਅਸੀਂ ਕੈਮਰੇ ਲਵਾ ਦੇਣੇ। ਇਸ ਤੋਂ ਇਲਾਵਾ ਜਿਹੜਾ ਮੋਰਾਂ ਵਾਲੀ ਪਹੀ ਹੈਗੀ ਆ, ਉੱਥੇ ਚੁਰਸਤਾ ਪੈਂਦਾ, ਉੱਥੇ ਮੇਰੀ ਕੋਸ਼ਿਸ਼ ਆ ਵੀ ਆਹ ਮਹੀਨੇ ਦੇ ਵਿੱਚ ਅਸੀਂ ਕੈਮਰੇ ਲਵਾ ਦਈਏ ਤਾਂ ਕਿ ਚਾਰੇ ਪਾਸਿਓਂ ਜਿਹੜਾ ਪ੍ਰੇਮ ਨਗਰ ਨੂੰ ਅਸੀਂ ਕਵਰ ਕਰ ਸਕੀਏ।
ਇਹ ਸਾਰੇ ਕੈਮਰੇ ਜਿਹੜੇ ਪੰਜਾਬ ਹੈਲਥ ਕਲੱਬ ਵੱਲੋਂ ਹੀ ਲੱਗ ਰਹੇ ਨੇ ਜਾਂ ਕਿਸੇ ਹੋਰ ਪਾਸੋਂ ਵੀ ਲੱਗ ਰਹੇ ਨੇ ਜੀ ਇਹ?
ਨਹੀਂ, ਇਹ ਵੱਖ-ਵੱਖ ਦੋਸਤ ਮਿੱਤਰ ਮੇਰੇ ਹੈਗੇ ਨੇ ਤੇ ਮਹੱਲੇ ਦੇ ਇੱਕ ਜਿਹੜੇ ਹੈਗੇ ਨੇ, ਮਹੱਲੇ ਦੇ ਵਿੱਚ ਇੱਕ ਹੈਗੇ ਨੇ ਲੋਕ ਜਿਹੜੇ ਕਹਿੰਦੇ ਨੇ ਵੀ ਸਾਡਾ ਮਹੱਲਾ ਵਧੀਆ ਤੇ ਸੁਰੱਖਿਅਤ ਹੋਣਾ ਚਾਹੀਦਾ। ਉਹ ਪੁਲਿਸ ਦੇ ਮਦਦਗਾਰ ਹੈਗੇ ਨੇ ਤੇ ਉਹ ਵੀ ਸਹਿਯੋਗ ਕਰ ਰਹੇ ਨੇ ਤੇ ਹੋਰ ਵੀ ਦਾਨੀ ਸੱਜਣ ਹੈਗੇ ਨੇ, ਸਾਡੇ ਦੋਸਤ ਮਿੱਤਰ ਹੈਗੇ ਨੇ, ਅਸੀਂ ਉਹਨਾਂ ਦੇ ਸਹਿਯੋਗ ਨਾਲ ਇਹ ਕੈਮਰੇ ਲਗਵਾ ਰਹੇ ਹਾਂ। ਤੇ ਮੈਂ ਵਿਸ਼ੇਸ਼ ਕਰਕੇ ਕਿੱਟੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਚਾਰ ਕੈਮਰੇ ਦਿੱਤੇ ਤੇ ਨਾਲ ਇਹਨਾਂ ਸਾਡੇ ਹੈਗੇ ਨੇ ਰਮੇਸ਼ ਜੀ, ਇਹਨਾਂ ਦਾ ਵੀ ਧੰਨਵਾਦ, ਤੇ ਜਿਹੜੇ ਜਿੱਥੇ ਅਸੀਂ ਕੰਟਰੋਲ ਰੂਮ ਇਹ ਸਥਾਪਿਤ ਕਰ ਰਹੇ ਹਾਂ।
ਹੋ ਗਿਆ। ਹਾਂਜੀ ਕਿੱਟੀ ਜੀ, ਇਹ ਹੁਣ ਐਸਐਚਓ ਸਾਹਿਬ ਆਪਾਂ ਨੂੰ ਦੱਸ ਕੇ ਗਏ ਨੇ ਕਿ ਪੰਜਾਬ ਹੈਲਥ ਵੱਲੋਂ ਤੁਸੀਂ ਕੈਮਰੇ ਲਗਵਾਏ ਨੇ ਸੇਖਾ ਰੋਡ ਤੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿੱਥੋਂ ਇਸ ਦੀ ਜੋ ਹੈ ਆਪਾਂ ਨੂੰ ਉਹ ਮਿਲੀ ਹੈਗੀ ਹੈ ਵੀ ਆਪਾਂ ਨੇ ਕੈਮਰੇ ਇੱਥੇ ਸੇਖਾ ਰੋਡ ਤੇ ਲਵਾਉਣੇ ਨੇ, ਤੇ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਵੀ ਜਿਹੜਾ ਰੋਡ ਆ ਸੇਖਾ ਰੋਡ, ਇਹ ਥੋੜ੍ਹਾ ਜਿਹਾ ਕ੍ਰਾਈਮ ਵੱਲੋਂ ਬਦਨਾਮ ਆ। ਇਸ ਰੋਡ ਉੱਤੇ ਮੇਰੀ ਜਿੰਮ ਆ, ਪੰਜਾਬ ਹੈਲਥ ਕਲੱਬ। ਮੈਂ ਵਿਚਰਦਾ ਰਹਿੰਦਾ ਇਹਨਾਂ ਲੋਕਾਂ ਦੇ ਵਿੱਚ, ਯੂਥ ਦੇ ਵਿੱਚ, ਮੈਨੂੰ ਪਤਾ ਵੀ ਕੀ ਚੱਲਦਾ, ਮੈਂ ਮੁੰਡਿਆਂ ਨੂੰ ਪੁੱਛਦਾ ਰਹਿੰਦਾ ਗਾ। ਤਾਂ ਜਿੱਥੋਂ ਮੈਨੂੰ ਪਤਾ ਲੱਗਿਆ ਵੀ ਇਹੋ ਜਿਹਾ ਕੁਛ ਚੱਲ ਰਿਹਾ ਇੱਥੇ ਵੀ ਥੋੜ੍ਹਾ ਕ੍ਰਾਈਮ ਦੇ ਵੱਲੋਂ, ਤਾਂ ਮੈਂ ਸੋਚਿਆ ਵੀ ਕਿਉਂ ਨਾ ਇੱਕ ਆਪਾਂ ਇਸ ਚੀਜ਼ ਨੂੰ ਅੱਗੇ ਲੈ ਕੇ ਆਈਏ ਵੀ ਜੋ ਇੱਕ ਕੈਮਰੇ ਲਵਾ ਦਿੱਤੇ ਜਾਣ ਇੱਥੇ, ਜਿਹਦੇ ਨਾਲ 24 ਘੰਟੇ ਸੁਰੱਖਿਆ ਸਾਡੇ ਉੱਤੇ ਰਹੇ। ਕੈਮਰੇ ਮੇਰੇ ਵੱਲੋਂ ਲਗਾ ਦਿੱਤੇ ਗਏ ਨੇ ਜੀ। ਸਾਡੇ ਮੇਛੀ ਜੀ, ਰਮੇਸ਼ ਕਰਿਆਨਾ ਸਟੋਰ ਵਾਲਿਆਂ ਨੇ ਸਾਨੂੰ ਕਨੈਕਸ਼ਨ ਦਿੱਤਾ ਲਾਈਟ ਦਾ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਹੱਥ ਜੋੜ ਕੇ ਧੰਨਵਾਦ ਕਰਦੇ ਹਾਂ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਦਾ ਕਿ ਸਾਰੇ ਸਹਿਯੋਗ ਕਰਕੇ ਆਪਦੇ ਆਪਦੇ ਏਰੀਏ ਨੂੰ ਤੁਸੀਂ ਘੱਟੋ ਘੱਟ ਕੈਮਰੇ ਲਵਾ ਕੇ ਉਹਨੂੰ ਸਿਕਿਉਰ ਕਰੋ, ਜੋ ਜ਼ਰੂਰੀ ਹੈ।
ਠੀਕ।